ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ, 10 ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਫਤਿਹ ਅਰਜ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਸੋਹਣ ਸਿੰਘ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਨਿਵਾਸੀ ਸਾਰੇ ਇਕੱਠੇ ਹੋਏ ਆ। ਬਾਬਾ ਸੋਹਣ ਸਿੰਘ ਜੀ ਦੇ ਆਪਾਂ ਜੀਵਨ ਬਾਰੇ ਕੁਝ ਵਿਚਾਰ ਸਾਂਝੇ ਕਰਦੇ ਆ। ਵੈਸੇ ਤਾਂ ਤੁਸੀਂ ਜਿੰਨੇ ਵੀ ਨਗਰ ਦੇ ਨਿਵਾਸੀ ਲੋਕ ਹੋ, ਸਾਰੇ ਉਹਨਾਂ ਦੇ ਨਾਲ ਮਿਲਵਰਤਨ ਦੇ ਵਿੱਚ ਸੀ, ਸਾਰਿਆਂ ਨੇ ਉਹਨਾਂ ਦੇ ਨਾਲ ਵਿਚਾਰਾਂ ਕੀਤੀਆਂ ਹੋਣਗੀਆਂ, ਉਹਨਾਂ ਦੇ ਦਰਸ਼ਨ ਕੀਤੇ ਹੋਣਗੇ। ਸੋ ਬਾਬਾ ਸੋਹਣ ਸਿੰਘ ਜੀ ਬਹੁਤ ਹੀ ਨਿੱਘੇ ਸੁਭਾਅ ਦੇ ਤੇ ਗੁਰੂ ਦੇ ਲੜ ਲੱਗੇ ਹੋਏ ਬੜੇ ਗੁਰਸਿੱਖ ਪ੍ਰੇਮੀ ਸਨ। ਉਹਨਾਂ ਦੇ ਚਲੇ ਜਾਣ ਦਾ ਜੋ ਸਾਨੂੰ, ਸਾਡੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ, ਸਾਨੂੰ ਘਾਟਾ ਪਿਆ, ਉਸ ਦੇ ਨਾਲ ਨਾਲ ਪਿੰਡ ਘੱਲ ਖੁਰਦ ਦੇ ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਤੇ ਆਸ-ਪਾਸ ਦੀ ਸੰਗਤ ਨੂੰ, ਜਿਹੜੇ ਦੂਰੋਂ ਨੇੜਿਓਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੇ ਸੀ, ਉਹਨਾਂ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਸੋ ਇਸ ਸੰਸਾਰ ਦੇ ਉੱਤੋਂ ਚਲੇ ਜਾਣਾ, ਹਰ ਇੱਕ ਨੇ ਹੀ ਚਲੇ ਜਾਣਾ। ਜਿੰਨੀ ਪ੍ਰਮਾਤਮਾ ਨੇ ਆਯੂ ਦਿੱਤੀ ਆ, ਉਸ ਨੂੰ ਭੋਗ ਕੇ ਹਰ ਇੱਕ ਜਾਂਦਾ। ਕੋਈ ਆਪਣੀ ਜ਼ਿੰਦਗੀ ਦੇ ਵਿੱਚ ਜ਼ਮੀਨ ਜਾਇਦਾਦਾਂ ਬਣਾ ਕੇ ਜਾਂਦਾ, ਕੋਈ ਪੈਸਾ ਬਣਾ ਕੇ ਜਾਂਦਾ, ਕੋਈ ਗੱਡੀਆਂ, ਕਾਰਾਂ, ਕੋਠੀਆਂ ਛੱਡ ਕੇ ਜਾਂਦਾ, ਪਰ ਜੋ ਬਾਬਾ ਜੀ ਨੇ ਇੱਥੇ ਆਪਦੇ ਜੀਵਨ ਦੇ ਵਿੱਚ ਕਮਾਈ ਛੱਡ ਕੇ ਗਏ ਆ, ਉਹ ਆਪਣੇ ਵਿੱਚ ਭਾਵੇਂ ਸਰੀਰਕ ਕਰਕੇ ਨਹੀਂ ਹਨ ਅੱਜ, ਪਰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸੇਵਾਵਾਂ, ਉਹਨਾਂ ਦੇ ਕੀਤੇ ਹੋਏ ਵਿਚਾਰ ਤੇ ਜਿਹੜੇ ਪਰਿਵਾਰਾਂ ਨੂੰ ਉਹਨਾਂ ਨੇ ਸਿੱਧੇ ਰਸਤੇ ਪਾਇਆ, ਉਹ ਸਾਡੇ ਵਿੱਚ ਸਦਾ ਜੀਵਿਤ ਰਹਿਣਗੇ। ਆ ਪਿੱਛੇ ਜਿਹੇ ਮੈਂ ਬਾਹਰ ਬਾਈ ਜੀ ਦੇ ਨਾਲ ਇੱਕ ਵਿਚਾਰ ਕਰ ਰਿਹਾ ਸੀ। ਬਾਈ ਜੀ ਦੱਸਦੇ ਸੀ ਕਿ ਸਾਡੇ ਪਰਿਵਾਰ ਦੇ ਚਾਰ ਪੁੱਤ, ਸਾਡੇ ਪੁੱਤ ਬੱਚਿਆਂ ਦੇ ਆਨੰਦ ਕਾਰਜ ਵੀ ਬਾਬਾ ਜੀ ਨੇ ਆਪਦੇ ਹੱਥੀਂ ਕੀਤੇ ਸੀ। ਸੋ ਇਸੇ ਤਰ੍ਹਾਂ ਹੀ ਕਿਸੇ ਨੇ ਆਪਣੇ ਪੁੱਤਰ ਦੇ ਬਾਹਰ ਜਾਣ ਦੀ, ਵਿਦੇਸ਼ ਜਾਣ ਦੀ ਅਰਦਾਸ ਕਰਵਾਈ ਹੋਊ ਬਾਬਾ ਜੀ ਕੋਲੋਂ, ਕਿਸੇ ਨੇ ਆਪਣੇ ਬੱਚੇ ਦਾ ਜਨਮ ਦਿਨ ਦੀ ਅਰਦਾਸ ਕਰਾਈ ਹੋਊਗੀ, ਕਿਸੇ ਨੇ ਆਨੰਦ ਕਾਰਜ ਕਰਵਾਏ ਹੋਣਗੇ। ਇਸੇ ਤਰ੍ਹਾਂ ਹੀ ਆਪਣੇ ਜੀਵਨ ਦੇ ਵਿੱਚ ਜਿਵੇਂ ਵੀ ਬਾਬਾ ਜੀ ਦੇ ਨਾਲ ਵਿਚਰੇ ਹੋਣਗੇ, ਉਹਨਾਂ ਦੀਆਂ ਯਾਦਾਂ ਉਹਨਾਂ ਦੇ ਨਾਲ ਹਮੇਸ਼ਾ ਚੱਲਦੀਆਂ ਰਹਿਣਗੀਆਂ।
ਸੋ ਜਦੋਂ ਚੰਗੇ ਮਹਾਂਪੁਰਸ਼ਾਂ ਦੀ, ਚੰਗੇ ਇਨਸਾਨਾਂ ਦੀ ਆਪਾਂ ਸੰਗਤ ਕਰਦੇ ਹਾਂ ਤਾਂ ਆਪਣਾ ਵੀ ਜੀਵਨ ਬਦਲ ਜਾਂਦਾ। ਜਦੋਂ ਕਿਸੇ ਦਾ ਬੱਚਾ ਕੋਈ ਗਲਤ ਲਾਈਨ ਤੇ ਪੈ ਗਿਆ ਹੋਵੇ, ਕਿਸੇ ਨਸ਼ੇ ਦੇ ਵਿੱਚ ਵੜ ਜਾਵੇ, ਸ਼ਰਾਬੀ ਕਬਾਬੀ ਬਣ ਜਾਵੇ, ਤਾਂ ਉਹ ਜੇ ਇਹੋ ਜਿਹੇ ਮਹਾਂਪੁਰਸ਼ਾਂ ਦੀ ਸੰਗਤ ਕਰ ਲਵੇ ਤਾਂ ਉਹ ਬੱਚਾ ਚੰਗੇ ਰਸਤੇ ਤੇ ਪੈ ਜਾਵੇ, ਗੁਰਸਿੱਖ ਬਣ ਜਾਵੇ, ਤਾਂ ਉਸ ਪਰਿਵਾਰ ਵਾਸਤੇ ਇੱਕ ਰੱਬ ਦਾ ਰੂਪ ਹੁੰਦੇ ਇਹੋ ਜਿਹੇ ਇਨਸਾਨ, ਇਹੋ ਜਿਹੇ ਮਹਾਂਪੁਰਸ਼। ਸੋ ਬਾਬਾ ਸੋਹਣ ਸਿੰਘ ਜੀ ਬਹੁਤ ਹੀ ਵਧੀਆ ਇਨਸਾਨ ਸਨ, ਕਿਉਂਕਿ ਗ੍ਰੰਥੀ ਸਿੰਘ ਨੂੰ 4-5 ਸਾਲ ਮਸਾਂ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਟਿਕਣਾ ਮਿਲਦਾ ਹੁੰਦਾ। ਅੱਜ ਕੱਲ੍ਹ ਲੜਾਈਆਂ ਝਗੜੇ ਚੱਲਦੇ ਆ, ਕੋਈ ਨਾ ਕੋਈ ਦੂਸ਼ਣਬਾਜ਼ੀ ਲਾ ਕੇ ਉਠਾ ਦਿੱਤਾ ਜਾਂਦਾ। ਪਰ ਮੈਂ ਬਾਬਾ ਸੋਹਣ ਸਿੰਘ ਜੀ ਦਾ, ਬਾਈ ਜੀ ਹੋਣੀ ਦੱਸ ਰਹੇ ਸੀ, 45 ਸਾਲ ਹੋ ਗਏ ਉਹਨਾਂ ਨੂੰ ਇੱਥੇ ਆਇਆਂ ਨੂੰ ਤੇ ਇੱਕੇ ਸਾਲ ਇੱਕੇ ਜਗ੍ਹਾ ਤੇ ਹੀ ਉਹਨਾਂ ਨੇ ਸੇਵਾ ਕੀਤੀ ਆ। ਸੋ ਜਿੱਥੇ ਬਾਬਾ ਸੋਹਣ ਸਿੰਘ ਜੀ ਚੰਗੇ ਸੁਭਾਅ ਵਾਲੇ ਮਾਲਕ ਸਨ, ਉੱਥੇ ਨਗਰ ਨਿਵਾਸੀ ਸੰਗਤ ਤੇ ਕਮੇਟੀ ਮੈਂਬਰ ਉਹਨਾਂ ਦਾ ਵੀ ਬਹੁਤ ਨਿੱਘਾ ਸੁਭਾਅ ਹੋਊਗਾ ਕਿ ਉਹਨਾਂ ਨੇ 45 ਸਾਲ ਬਾਬਾ ਜੀ ਦੇ ਨਾਲ ਸਹਿਯੋਗ ਲਿਆ ਔਰ ਸਹਿਯੋਗ ਦਿੱਤਾ। ਕਿਉਂਕਿ ਜੇ ਇਮਾਰਤ ਦੀ ਗੱਲ ਕਰੀਏ ਤਾਂ 45 ਸਾਲ ਪਹਿਲਾਂ ਇੱਥੇ ਕੁਝ ਵੀ ਨਹੀਂ ਸੀਗਾ, ਝਾੜ ਬੂਟ ਸਨ। ਤਾਂ ਜੇ ਉਹ ਬਾਬਾ ਜੀ ਨੇ ਮੂਹਰੇ ਲੱਗ ਕੇ ਕੀਤੇ ਤਾਂ ਉਹਦੇ ਨਾਲ ਸੰਗਤ ਦਾ ਤੇ ਨਗਰ ਨਿਵਾਸੀਆਂ ਦਾ ਵੀ ਬਹੁਤ ਵੱਡਾ ਸਹਿਯੋਗ ਸੀ। ਕਿਉਂਕਿ ਜੋ ਮਾਇਆ ਸੰਗਤ ਵੱਲੋਂ ਆਉਣੀ ਹੁੰਦੀ ਆ, ਉਹਨੂੰ ਅੱਗੇ ਕਿਸ ਤਰ੍ਹਾਂ ਮੈਨੇਜ ਕਰਨਾ, ਕਿਵੇਂ ਉਹਦੀ ਵਰਤੋਂ ਕਰਨੀ ਆ, ਇਹ ਪ੍ਰਬੰਧਕਾਂ ਨੇ ਕਰਨਾ ਹੁੰਦਾ ਜਾਂ ਗ੍ਰੰਥੀ ਸਾਹਿਬਾਨਾਂ ਨੇ ਕਰਨਾ ਹੁੰਦਾ। ਸੋ ਉਹਨਾਂ ਨੇ ਬੜੇ ਹੀ ਸਮੁੱਚੇ ਸਿਆਣੇ ਢੰਗ ਦੇ ਨਾਲ ਇਸ ਨੂੰ ਬਿਲਡਿੰਗ ਨੂੰ ਤਿਆਰ ਕੀਤਾ। ਸੋ ਆਪਣੇ ਵਿੱਚ ਉਹ ਆਪਦੀਆਂ ਇਹ ਸ਼ਾਖਾਂ ਛੱਡ ਕੇ ਗਏ ਨੇ, ਆਪਦੀਆਂ ਯਾਦਾਂ ਛੱਡ ਕੇ ਗਏ ਨੇ। ਸੋ ਪਰਿਵਾਰ ਵੱਲੋਂ ਜਿੰਨੇ ਵੀ ਸੱਜਣ ਮਿੱਤਰ ਨਗਰ ਨਿਵਾਸੀ ਸਾਰੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣੀ ਅਪਾਰ ਕਿਰਪਾ ਦੇ ਨਾਲ ਬਾਬਾ ਸੋਹਣ ਸਿੰਘ ਜੀ ਨੂੰ ਜਿਵੇਂ ਉਹ ਚਿੱਟੇ ਕੱਪੜੇ ਦੀ ਤਰ੍ਹਾਂ ਆਪਦੇ ਨਗਰ ਦੇ ਵਿੱਚੋਂ ਇਸ ਨਗਰ ਦੇ ਵਿੱਚ ਆਏ ਸੀ, ਤੇ ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਕਿ ਉਹ ਬੇਦਾਗ ਇਸ ਨਗਰ ਦੇ ਵਿੱਚੋਂ ਆਪਦਾ ਪੰਜ ਭੌਤਿਕ ਸਰੀਰ ਛੱਡ ਕੇ ਗਏ ਆ। ਸੋ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੂਗੀ।
ਉਪਰੰਤ ਗੁਰੂ ਕਾ ਲੰਗਰ ਤਿਆਰ ਆ, ਸੰਗਤ ਨੇ ਲੋੜ ਅਨੁਸਾਰ ਆਪਣਾ ਲੰਗਰ ਛਕ ਕੇ ਜਾਣਾ। ਦੂਸਰੀ ਬੇਨਤੀ ਪਰਿਵਾਰ ਵੱਲੋਂ ਕਿ ਪਰਿਵਾਰ ਦੇ ਮੈਂਬਰ ਇੱਥੇ ਹੀ ਬੈਠਣਗੇ। ਜੇ ਕਿਸੇ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੋਵੇ, ਵਿਚਾਰਾਂ ਕਰਨੀਆਂ ਹੋਣ, ਤਾਂ ਉਹ ਵੀ ਇੱਥੇ ਪਰਿਵਾਰ ਦੇ ਨਾਲ ਵਿਚਾਰ ਸਾਂਝੇ ਕਰ ਸਕਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਨਗਰ ਨਿਵਾਸੀਆਂ ਦਾ ਤੇ ਸਮੂਹ ਸੰਗਤ ਦਾ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਪ੍ਰਧਾਨ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਭਾਈ ਸਾਹਿਬ।